ਹਲੇ ਹੁਣ ਤਾਂ ਇੰਨੇ ਸੂਟ ਲਿਆਂਦੇ ਆ, ਹੁਣ ਤੂੰ Night Suite ਲੈਣੇ ਆ?
ਮੈਂ ਨਹੀਂ, ਮੈਂ ਲੈਣਾ ਹੈ ਨਹੀਂ ਮੇਰੇ ਕੋਲ ਕੋਈ Night Suite ਚੱਜ ਦਾ।
ਆਹੀ ਰੱਖ ਲੈ ਫਿਰ, ਠੀਕ ਆ ਇਹ।
ਨਹੀਂ, ਮੈਂ ਦੂਸਰਾ ਵੀ ਟਰਾਈ ਕਰਕੇ ਦਿਖਾਨੀ ਆ।
ये फंस गया।
ਦੱਸੋ ਹੁਣ ਮੈਂ ਕਿਹੜਾ ਰੱਖਾਂ, ਵਾਈਟ ਕਿ ਬਲੈਕ?
ਵਾਈਟ ਵਾਲਾ ਜ਼ਿਆਦਾ ਸੋਹਣਾ ਵਾ।
ਪਰ ਉਹ ਵਾਈਟ ਵਾਲਾ ਨਾ ਗੰਦਾ ਹੋ ਜਾਣਾ ਕਿਚਨ 'ਚ, ਬਲੈਕ ਵਾਲਾ ਠੀਕ ਰਹਿੰਦਾ, ਕੰਮ ਕੁਮ ਕਰਦੇ ਨਾ।
ਬਲੈਕ ਰੱਖ ਲੈ ਫਿਰ, ਹੋਰ ਕੀ ਆ।
ਪਰ ਨਹੀਂ, ਮੇਰੇ ਬਾਬੂ ਨੂੰ ਤਾਂ ਵਾਈਟ ਪਸੰਦ ਆ।
समझ रहे हो? समझ रहे हो आप?
ਮੋਟਿਆ, ਲੈਣਾ ਕੀ ਆ? ਮੇਰੀ ਜਾਨ ਲੈਣੀ ਆ?
ਮੈਂ ਦੋਨੋਂ ਹੀ ਲੈਣੇ ਆ, ਦੋਨੋਂ ਹੀ ਲੈਣੇ ਆ।
ਨਹੀਂ ਹੈਗੇ ਪੈਸੇ।
ਪੈਸੇ ਤਾਂ ਮੈਂ ਦੋਨੋਂ ਰੱਖਣੇ ਆ।
ਮੋਟਿਆ, ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਤੈਨੂੰ ਕਹਿ ਤਾ ਵਾ। ਮੋਟੇ, ਪਰਸ ਫੜਾ ਦੇ ਇੱਧਰ। ਕਿੰਨੇ ਲਿੱਤੇ ਆ?
ਮੇਰਾ ਹੱਕ ਬਣਦਾ 1500।
ਇਹ 1500 ਦਾ ਵਾ? ਮੈਂ ਇੱਕ ਲੈ ਫਿਰ ਇੱਕ।
ਤੇ 1500 ਚ ਦੋਨੋਂ ਲੈ ਰਹੀ ਆ ਨਾ। Night Suite ਆ ਗਏ ਨਾ, ਹੁਣ ਸੈਰ ਕਰਨ ਚੱਲਿਆ ਕਰਾਂਗੇ।
ਸੈਰ ਕਰਨ ਜਾਣਾ ਤੂੰ? ਮੋਟੀ ਸਗੋਂ ਹੋਰ ਹੋ ਜਾਣਾ ਤੂੰ, ਮੈਨੂੰ ਲੱਗਦਾ ਪਿਆ ਜਿੱਦਾਂ ਦਾ ਤੂੰ ਮੂੰਹ ਫੁਲਾਈ ਆ ਬੈਠਾ ਵਾ।
Thank you ਬਾਬੂ, ਮੈਨੂੰ ਇੰਨਾ ਹੈਪੀ ਕਰਨ ਲਈ, ਮੈਨੂੰ ਪੈਸਾ ਦੇਣ
ਤੂੰ ਵੀ ਮੈਨੂੰ ਹੈਪੀ ਕਰਿਆ ਕਰ ਨਾ, ਤੂੰ ਹੈਪੀ ਨਹੀਂ ਰੱਖਦੀ ਮੈਨੂੰ।
ਰੱਖਿਆ ਤਾਂ ਹੈ ਮੈਂ ਹੈਪੀ।
ਮੋਟਾ ਹੋਈ ਜਾਣਾ, ਤੈਨੂੰ ਕਿਹਾ ਪਤਲਾ ਹੋ, ਪਤਲਾ ਹੋ, ਪਤਲਾ ਹੁੰਦਾ ਨਹੀਂ ਗਾ।
ਦੱਸੋ ਮੈਨੂੰ, ਮੈਂ ਮੋਟੀ ਲੱਗ ਰਹੀ ਹਾਂ ਇਹਦੇ ਚ? ਪਹਿਲਾਂ ਮੈਨੂੰ ਦੱਸੋ, ਸਹੀ ਸਹੀ ਦੱਸੋ।
ਬਹੁਤ ਮੋਟੀ ਲੱਗ ਰਹੀ ਆ, ਐ ਢੁੱਡਲੂ ਲੱਗ ਰਿਹਾ।
ਮੈਨੂੰ ਤੇ ਬਹੁਤ ਲੂਜ਼ ਲੱਗ ਰਿਹਾ।
ਫਿਰ ਹੋਰ ਮੋਟੀ ਹੋ ਜਾ, ਲੂਜ਼ ਲੱਗ ਰਿਹਾ ਵਾ ਤੇ ਹੋਰ ਮੋਟੀ ਹੋ ਜਾ। ਹਾਂ, ਹੋ ਜਾ।
Thank you.
ਹੋਰ ਮੋਟੀ ਹੋ ਜਾ। ਖਾ ਮੈਂ ਮਠਿਆਈ ਦਾ ਡੱਬਾ ਜਿਹੜਾ ਆਇਆ ਦਾ, ਕੱਲੀ ਖਾ ਜਾ।
ਇਹ ਟੋਪ ਵੀ H&M ਦਾ।
ਇਹ ਨਹੀਂ ਲੈਣਾ।
ਬ੍ਰਾਂਡ।
ਨਹੀਂ ਲੈਣਾ। ਬ੍ਰਾਂਡ ਹੋਵੇ, ਘਰੈਂਡ ਹੋਵੇ, ਜੋ ਮਰਜ਼ੀ ਹੋਵੇ, ਨਹੀਂ ਲੈਣਾ, ਨਹੀਂ ਲੈਣਾ। ਮੈਂ ਤੋਂ ਖਾ ਲੈਣੀ ਆ ਤੂੰ ਜੇ ਹੁਣ ਕੋਈ ਹੋਰ ਚੀਜ਼ ਲਿੱਤੀ। ਮੈਂ ਇੱਕ ਤਾਂ ਗਲੀਆਂ 'ਚ ਭਾਈ ਜਿਹੜੇ ਆਉਂਦੇ ਨਾ, ਉਹਨਾਂ ਤੋਂ ਨਹੀਂ ਕੋਈ ਚੀਜ਼ ਲੈਣੀ।
ਲਿਆ।
ਹਾਂ।
ਬੁਟੀਕ ਵਾਲੇ ਆਏ।
ਨਹੀਂ ਲੈਣਾ ਫਿਰ, ਰਹਿਣ ਦੇ, ਚਲ।
ਲੈਣਾ ਤੇ ਮੈਂ ਲੈਣਾ। ਜੇ ਮੈਂ ਆਪਣੇ ਲਿਆ ਨਾ ਦੇਖਣ ਨੂੰ, ਤੇ ਮੈਂ ਲੈਣਾ ਹੀ ਆ।